ਹਾਂਜੀ ਸੱਜਣੋ, ਵੀਰ ਤੁਹਾਡਾ Dilbag Randhawa, ਵੀਰ ਤੁਹਾਡੇ ਦੀ ਅੱਜ ਬਣ ਰਹੀ ਆ ਤੂੜੀ ਤੇ ਆਜੋ ਕਰਦੇ ਆ ਅੱਜ ਦੇ ਜ਼ਮਾਨੇ ਤੇ ਪਿਛਲੇ ਜ਼ਮਾਨੇ ਦੇ ਵਿੱਚ ਕੀ ਫਰਕ ਸੀ। ਦੇਖੋ ਹੁਣ ਤੂੜੀ ਬਣ ਰਹੀ ਹੈ ਨਾ, ਤੇ ਇੱਕ ਦਿਨ 'ਚ ਕੰਮ ਸਾਂਭਿਆ ਜਾਂਦਾ ਹੈ ਜੀ। ਪਹਿਲਾ ਸਮਾਂ ਹੁੰਦਾ ਸੀ ਧੜਾਂ ਲੋਕ ਲਿਪਦੇ ਹੁੰਦੇ ਸੀ ਜਾਂ ਤੂੜੀਆਂ ਦੇ ਉੱਤੇ ਗੋਲ ਕੁੱਪ ਤੇ ਝਰਟਾ ਮਾਰ ਕੇ ਵੀ ਲਿਪਦੇ ਰਹੇ ਹਨਾ, ਚ- ਝਰਟੇ ਵਾਲੀ ਤੂੜੀ ਖਰਾਬ ਨਹੀਂ ਸੀ ਹੁੰਦੀ। ਤੇ ਮਾਝੇ ਵਾਲੇ ਸਾਡੇ ਵੀਰ ਕੁੱਪ ਵੀ ਬਣਾਉਂਦੇ ਰਹੇ ਆ। ਵੇਖ ਲਓ ਬੜੇ ਬੜੇ ਕੰਮ ਕਰਨੇ, ਅੱਠ ਅੱਠ ਦਸ ਦਸ ਦਿਨ ਲੰਘ ਜਾਣੇ ਹਨਾ, ਤੂੜੀ ਨੂੰ ਨੱਪੀ ਜਾਣਾ ਧੜਾਂ ਨੂੰ ਹਨਾ, ਨੱਪ ਨੱਪ ਕੇ ਭਾਊ ਜੀ ਕਿਰਾਂ ਉਂਗਲ ਨਹੀਂ ਸੀ ਖੁੱਭਦੀ ਹੁੰਦੀ ਹੈ ਨਾ, ਇਸ ਹਿਸਾਬ ਤਰੀਕੇ ਨਾਲ ਕੰਮ ਕਰਦੇ ਸੀ ਤੇ ਪਿਆਰ ਵਾਧੂ ਸੀਗਾ ਜੀ। ਤੇ ਆਹ ਵੇਖੋ ਹੁਣ ਆਪਾਂ ਗੱਲ ਕਰਦੇ ਹਾਂ ਭਰਾ ਦੇ ਨਾਲ ਵੀ, ਜਿਹੜੇ ਵੀਰ ਆਹ ਸਰਪੰਚ ਟਰੈਕਟਰ ਆ ਸੱਤ ਸੌ ਚੌਵੀ, ਠੀਕ ਆ ਜੀ, ਰੰਧਾਵਾ ਫਾਰਮ। ਤੇ ਇੱਧਰ ਵੀਰ ਸਾਡੇ ਕਿਰਾਂ ਵੇਖੋ ਕਿਰਾਂ ਕੀ ਇਹਨਾਂ ਦਾ ਕੰਮ ਔਖਾ ਜ਼ਰੂਰ ਆ ਪਰ ਛੱਡ ਨਹੀਂ ਸਕਦੇ ਹਨਾ। ਵੇਖੋ ਕਿਰਾਂ ਮਿੱਟੀ ਘਟਾ ਕਿਵੇਂ ਉੱਡਦੀ ਧੂੜ ਹਨਾ, ਤੇ ਮਿਹਨਤ ਦਾ ਮੁ- ਡਰ ਕੋਈ ਨਹੀਂ ਹੈ ਨਾ, ਮਿਹਨਤ ਕਰਨੀ ਚਾਹੀਦੀ ਆ। ਵੇਖੋ ਵੀਰ ਲੱਗੇ ਹੋਏ ਆ। ਤੇ ਆਹ ਸਾਡੇ ਪੁਰਾਣੇ ਸਮੇਂ ਦਾ ਭਾਅ ਵੇਖੋ, ਇਹਨੂੰ ਆਪਾਂ ਪੁੱਛਦੇ ਆ। ਇਹ ਮੁੰਡੇ ਸਾਰੇ ਕਾਲਜ ਸਕੂਲ ਜਾਂਦੇ ਆ ਜੀ। ਇਹਨੂੰ ਆ ਜਾਓ ਉਧਰ ਨੂੰ ਦੋ ਕੁ ਮਿੰਟ ਆ ਪਰ ਪਿੱਛੇ ਖਿੱਚ ਲਓ।
ਆਇਓ ਵੀ ਆਇਓ ਆਇਓ ਵੀ।
ਆਈ ਸ਼ਾਬਾਸ਼। ਆਹ ਵੇਖੋ ਕਰਾਂ ਵੀਰ ਸਾਡੇ ਲੱਗੇ ਹੋਏ ਆ ਹਨਾ। ਤੇ ਹਾਂਜੀ ਅਫਸਰੋ, ਕੀ ਹਾਲ ਜੀ ਮਹਾਰਾਜ?
ਵਧੀਆ ਜੀ, ਵਧੀਆ।
ਜੱਟਾ, ਅੱਜ ਦੇ ਜ਼ਮਾਨੇ ਦਾ ਤੇ ਪਿਛਲੇ ਜ਼ਮਾਨੇ ਦਾ ਕੀ ਫਰਕ ਲੱਗਦਾ ਤੁਹਾਨੂੰ?
ਬਹੁਤ ਜ਼ਿਆਦਾ ਫਰਕ। ਹੁਣ ਤੇ ਜ਼ਮਾਨਾ ਹੋਰ ਸੀ, ਪਿਛਲਾ ਜ਼ਮਾਨਾ ਠੰਡਾ ਸੁਭਾਅ ਸੀ, ਲੱਸੀ ਲੱਸੀ ਚੰਗੇ ਲੋਕ ਸੀ, ਠੰਡੀ ਲੱਸੀ ਪਿਆਉਂਦੇ ਸੀ, ਗੁੜ ਖਵਾਉਂਦੇ ਸੀ, ਗੰਨੇ ਚ ਬਾ ਸਾਰਾ ਕੁਝ ਉਦੋਂ ਵਧੀਆ ਮਾਹੌਲ ਸੀ।
ਹਾਂ, ਚੰਗੇ ਲੋਕ ਸੀ। ਅੱਛਾ, ਗੁੜ ਖਵਾਉਂਦੇ ਸੀ।
ਨਿੱਤ ਗੁੱਟਰੀ ਨਾਲ ਪਾਣੀ ਪੀਂਦੇ ਸੀ।
ਤੇ ਕਿੰਨੇ ਕਿੰਨੇ ਦਿਨ ਲੰਘ ਜਾਂਦੇ ਸੀ ਕੰਮ ਕਰਦਿਆਂ?
ਉਦੋਂ ਦਾ ਦਸ ਉਦੋਂ ਦਾ ਖੁੱਲ੍ਹਾ ਹੀ ਖਾਤਾ ਸੀ ਤੇ ਖੁੱਲ੍ਹਾ ਹੀ ਖਾਤਾ ਸਾਰ ਨਹੀਂ
ਅੱਛਾ, ਤੜਾ ਲਿਪਦੇ ਹੁੰਦੇ ਸੀ, ਕੀ ਕਰਦੇ ਹੁੰਦੇ ਸੀ ਤੂੜੀ ਨੂੰ ਉਦੋਂ?
ਅਰੇ ਆ ਵੀਰ ਮਾੜਾ ਜਿਹਾ ਕਰਾਂ।
ਲਿੰਬੀ ਦੀਆਂ ਸੀ, ਘਰਾਂ ਲਿੰਬੀ ਦੀਆਂ ਸੀ ਤੇ ਉਦੋਂ ਹੀ ਬੀਬੀਆਂ ਨਾਲ ਮਗਰ ਮਗਰ ਰੋਟੀਆਂ ਲਈ ਜਾਂਦੀਆਂ।
ਹੈਂ? ਅੱਛਾ,
ਹੁਣ ਤੇ ਬੀਬੀਆਂ ਬ- ਕੰਟਰੋਲ ਬਾਹਰ ਨਹੀਂ ਨਿਕਲਦੀਆਂ।
ਨਿਕਲਦੀਆਂ, ਗੱਲ ਸੱਚੀ ਹੈ, ਤਾਪ ਚੜ ਜਾਂਦਾ ਕਈਆਂ ਨੂੰ।
ਹੈਂ, ਤਾਂ ਜਦ ਚੜਿਆ ਹੁੰਦਾ ਪਹਿਲਾਂ ਬੰਦੇ ਵੇਖ ਕੇ ਹੀ ਹਾਂ ਆਹ ਵੀ ਇਹ ਤੂੜੀ ਦਾ ਕੰਮ ਤਾਂ ਅਸੀਂ ਕੀ ਕਰਾਂਗੇ, ਉਹ ਅੰਦਰ ਵੜੀਆਂ, ਏਸੀ ਛੱਡੇ ਆ ਤੇ ਨਜ਼ਾਰੇ ਲੈਣ ਦੇ, ਬੰਦੇ ਨੂੰ ਪੁੱਛਦੀਆਂ, ਪਾਣੀ ਵੀ ਨਹੀਂ ਪੁੱਛਦੀਆਂ।
ਬੰਦੇ ਵੇਖ ਕੇ ਰੋਟੀ ਲਾਉਣੀ ਬਣੀ ਵਾਕਿਆ ਹੀ। ਹਾਂ ਬਿਲਕੁਲ ਜੀ ਬਿਲਕੁਲ, ਪੁੱਛਦੇ ਕਈ ਵਾਕਿਆ ਹੀ।
ਹੂੰ
ਰੋਟੀ ਪਾਣੀ ਖਵਾਇਆ ਕਰੋ ਭਾਊ ਤੂੜੀ ਤਾੜੀ ਆ, ਜਿੱਥੇ ਕੋਈ ਕੰਮ ਵੇਖੋ ਕਿੱਡਾ ਡੇਂਜਰ ਆ, ਬੜੀ ਸਖਤ ਮਿਹਨਤ ਕਰਨੀ ਪੈਂਦੀ ਆ।
ਹਾਂ
ਮੁੰਡਾ ਮੂੰਹ ਵੇਖੋ ਮਿੱਟੀ ਘੱਟਾ ਚੜ ਰਿਹਾ।
ਹਾਂ
ਤੇ ਠੀਕ ਆ ਸੱਜਣੋ, ਵੀਡੀਓ ਸ਼ੇਅਰ ਜ਼ਰੂਰ ਕਰਿਆ ਜੇ ਤੇ ਤੁਸੀਂ ਆਪਣੇ ਸੁਝਾਅ ਜ਼ਰੂਰ ਦਿਆ ਵੀ ਜਿਹੜੇ ਅੱਸੀ ਤੋਂ ਪਹਿਲੋਂ ਦੇ ਜਨਮ ਹੋਇਆ ਜੀ ਉਹਨਾਂ ਨੂੰ, ਅੱਸੀ ਪਚਾਸੀ ਵਾਲਿਆਂ ਨੂੰ ਸਾਰਾ ਪਤਾ ਵਾ ਹਨਾ।
ਹਾਂ ਪਤਾ ਸਾਰਾ ਪੁਰਾਣਾ।
ਹਾਂ, ਅੱਸੀ ਪਚਾਸੀ ਵਾਲਿਆਂ ਨੇ ਬੜਾ ਕੁਛ ਵੇਖਿਆ ਜੀ।
ਹੁਣ ਆਹ ਪਾੜੇ ਮੁੰਡਿਆਂ ਨੇ ਉਹ ਖੱਪ ਪਾਉਣ ਡਏ ਆ, ਨਾ ਨੌਕਰੀ ਮਿਲੇ ਨਾ ਲੈਣ ਨਾ ਦੇਣ, ਕੁਛ ਵੀ ਨਹੀਂ ਇਹਨਾਂ ਨੂੰ ਮਿਲਦਾ।
ਹਾਂ, ਨਾਲ ਮਿਹਨਤ। ਹਾਂ, ਨੌਕਰੀਆਂ ਕਿੱਥੇ ਕਰਮਾਂ 'ਚ ਕੁੜਿਆ, ਕੰਮ ਖਤਮ ਹੋਇਆ ਪਿਆ ਹੁੰਦਾ।
ਹਾਂ, ਹੁਣ ਤੂੜੀ ਘੱਟੇ ਰੁਲਦੇ ਜਵਾਕ ਹੈਗੇ ਆ,
ਰੋਲਦੇ ਵੇਖੋ ਕਿੰਨੇ ਕਿੰਨੇ ਪੜ੍ਹ ਕੇ ਕਾਲਜਾਂ ਦੇ ਵਿੱਚ ਤੇ ਕੰਮ ਤੂੜੀ ਦਾ ਹਨਾ
ਜਵਾਕ ਹੈਗੇ ਕੱਖਾਂ ਬਣਦੇ ਆ।
ਖਬੰਦੇ। ਗੱਲ ਸੱਚੀ ਹੈ ਜੀ।
ਹੈਂ,
ਤੇ ਨੌਕਰੀਆਂ ਮਿਲਣੀਆਂ ਚਾਹੀਦੀਆਂ, ਵਿਚਾਰੇ ਇੰਨੀ ਮਿਹਨਤ ਕਰਦੇ ਹਨਾ।
ਹਾਂ, ਹੁਣ ਤੇ ਸਰਕਾਰਾਂ ਵੀ ਗਰਕੀਆਂ ਹੋਈਆਂ ਪਈਆਂ।
ਹਾਂ, ਧਿਆਨ ਦੇਣ ਗਣੀ।
ਹਾਂ,
ਤੇ ਇਹ ਬੜੀ ਵਧੀਆ ਵੀਰ ਨੇ ਗੱਲ ਕੀਤੀ ਆ ਵੀ ਮੁੰਡੇ ਪੜ੍ਹਦੇ ਵੀ ਆ, ਨਾਲ ਮਿਹਨਤ ਦਾ ਵੀ ਚਲੋ ਕਰਦੇ ਆ।
ਤੇ ਨਾਲ ਸਿਆਣਾ ਬੰਦਾ <coughs> ਵੇਖੋ, ਕਣਕਾਂ ਕਸੀਆਂ ਨਾਲ ਗੋਡਦੇ ਹੁੰਦੇ ਸੀ ਪਹਿਲਾਂ ਨਾ,
ਕਸੀਆਂ ਨਾਲ ਗੋਡਣੀਆਂ, ਮਗਰ ਬੀਬੀਆਂ ਰੋਟੀਆਂ ਲਾਉਣੀਆਂ, ਚਾਹ ਸਭ ਕੁਛ ਵਾਧੂ ਕਰ ਦਿੰਦੀਆਂ ਸੀ।
ਵਾਧੂ ਕਰ ਦਿੰਦੇ ਆ। ਗੁੱਲੀ ਡੰਡਾ ਗੁੱਡਾ ਕੁਛ ਨਹੀਂ ਹੁੰਦਾ ਇਹ ਉਦੋਂ ਨਾ।
ਕੁਛ ਨਹੀਂ ਹੁੰਦਾ ਜੀ।
ਇਹ ਗੁੱਲੀ ਡੰਡਾ ਜਿਹੜਾ ਕਣਕਾਂ 'ਚ ਹੁੰਦਾ, ਇਹ ਹੁਣ ਬਾਹਰਲੇ ਮੁਲਕਾਂ 'ਚ ਜਿਹੜੀਆਂ ਕਣਕਾਂ ਨਹੀਂ ਆਉਂਦੀਆਂ, ਇਹ ਆਪਣੇ ਨਹੀਂ ਸੀ, ਇਹ ਬਾਹਰੋਂ ਆ ਗਿਆ ਕੁੜਿਆ ਗੁੱਲੀ ਡੰਡਾ।
ਹਾਂ, ਬਾਹਰੋਂ ਆ ਗਿਆ।
ਆਮ ਗਏ ਹੋਇਆ ਦੋ ਤਿੰਨ ਹੋਰ, ਇੱਕ ਬੂਟੀਆਂ ਜਿਹੀ ਹੁੰਦੀ ਤਿੱਖੇ ਜਿਹੇ ਕੰਡਿਆਂ ਵਾਲੀ।
ਹਾਂ, ਲੈ ਕੇ ਬਹਿ ਗਏ ਆ ਕੇ ਬਾਹਰੋਂ।
ਲੈ ਕੇ ਬਹਿ ਕੇ ਗੱਲ ਸੱਚੀ, ਪੰਜਾਬ ਦਾ ਬੀਜ ਖਤਮ ਕਰਤਾ ਜਿਹੜਾ ਵਧੀਆ ਕਣਕਾਂ ਦਾ ਬੀਜ ਹੁੰਦਾ ਸੀ ਨਾ, ਜਿਵੇਂ ਤੇਈ ਉਨੱਤੀ ਕਣਕ ਹੁੰਦੀ ਸੀ, ਬੜੀ ਟੌਪ ਦੀ, ਰੋਟੀ ਬੜੀ ਪੱਕਦੀ ਹੁੰਦੀ ਸੀ ਵਧੀਆ ਤੇਈ ਉਨੱਤੀ ਕਣਕ ਦੀ, ਹੈ ਨਾ।
ਹਾਂ ਹਾਂ ਹਾਂਜੀ, ਵਧੀਆ ਵਧੀਆ।
ਉਹ ਜੀ ਨਹੀਂ ਕਰਦਾ, ਉਹ ਕਣਕ ਹੀ ਖਤਮ ਕਰਤਾ ਜੀ।
ਹੁਣ ਤੇ ਰੋਟੀਆਂ ਵੀ ਖਾਣ ਨੂੰ ਜੀਅ ਨਹੀਂ ਕਰਦਾ। ਖਾ ਹਾਂ
ਜਿਹੜਾ ਆਪਣਾ ਬੀਜ ਜਿਹੜਾ ਮਿਲਦਾ ਹੁੰਦਾ ਸੀ, ਇਹਨਾਂ ਬਾਹਰ ਵਾਲਿਆਂ ਨੇ ਆਪੋ ਆਪਣੀਆਂ ਵੈਰਾਈਟੀਆਂ ਲਿਆ ਲਿਆ ਕੇ, ਇਹਦਾ ਝਾੜ ਵੱਧਦਾ, ਇਹਦਾ ਝਾੜ ਵੱਧਦਾ, ਤੇ ਜਿਹੜੀ ਕੰਮ ਦੀ ਕਣਕ ਸੀ ਉਹ ਖਤਮ ਕਰਤੀ।
ਹਾਂ, ਉਹ ਖਤਮ ਕਰਤੀ ਇਹਨਾਂ।
ਠੀਕ ਆ, ਠੀਕ ਆ ਵੀਰ ਜੀ, ਧੰਨਵਾਦ।
ਹਾਂ,
ਕਰੋ ਵੀਡੀਓ ਸ਼ੇਅਰ ਤੇ ਵੇਖੋ ਕਿਹੜਾ ਉੱਡਦੀ ਧੂੜ, ਬਾਕੀ ਫੇਰ ਕਰਾਂਗੇ ਗੱਲ ਬਾਤ। ਧੰਨਵਾਦ ਜੀ। ਵੇਖੋ ਕਰਾਂ ਜੀ ਇੱਧਰ ਆ ਵੇਖੋ, ਕਾਲਜ ਵਾਲੇ ਲੱਗੇ ਹੋਏ ਆ। ਕਾਲਜ ਸਾਰੇ ਐਮ ਬੀ ਬੀ ਐਸ, ਕੋਈ ਕੋਈ ਡਿਗਰੀ ਕਰਦਾ, ਦੂਜੀ ਕੋਈ ਕੋਈ ਕਰਦਾ ਮੈਡੀਕਲ, ਕੋਈ ਨਾਨ ਮੈਡੀਕਲ, ਹੈ ਨਾ, ਤੇ ਕਈ ਆਰਟਸ ਵਾਲੇ ਵੀ ਹੈਗੇ ਆ ਭਾ ਵਿੱਚ। ਤੇ ਇਸ ਤਰ੍ਹਾਂ ਰਲ ਮਿਲ ਕੇ ਸਿੱਟ ਪੇਟ ਦੀ ਖਾਤਰ ਕਰਨਾ ਪੈਂਦਾ ਭਾ, ਹੈ ਨਾ, ਗੱਲ ਸੱਚੀ ਆ ਜੀ।
ਪੇਟ ਦੀ ਖਾਤਰ ਕਰਨ ਦੇ। ਹਾਂ ਹਾਂ, ਪੇਟ ਦੀ ਖਾਤਰ ਹੀ ਆ।
ਠੀਕ ਆ ਸੱਜਣੋ, ਵੀਡੀਓ ਸ਼ੇਅਰ ਕਰ ਦਿਓ, ਧੰਨਵਾਦ।